ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਆ ਸਾਰੇ ਵਧੀਆ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਆਪਣੇ ਚੈਨਲ ਦੇ ਉੱਪਰ ਬਾਈ ਪਹਿਲੀ ਵਾਰ ਆਏ ਹੋ ਨਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਈ ਅੱਜ ਨਾ ਬਾਈ ਇਕਬਾਲ ਕੋਲ ਆਏ ਸੀ, ਇਕਬਾਲ ਫੌਜੀ ਦੇ ਕੋਲ। ਤੇ ਬਾਈ ਜਿਹੜਾ ਟਰੈਕਟਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਸੋਨਾਲੀਕਾ, ਸਿਰਫ ਔਰ ਸਿਰਫ 800 ਘੰਟਾ ਚੱਲਿਆ ਹੋਇਆ ਟਰੈਕਟਰ ਆ, ਠੀਕ ਆ। ਤੇ ਜਿਹੜੀ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਤੁਸੀਂ ਚੰਗੀ ਤਰ੍ਹਾਂ ਦੇਖ ਲਓ। ਬਾਕੀ ਟਰੈਕਟਰ ਦਾ ਕਿਹੜਾ ਮਾਡਲ ਆ, ਬਾਈ ਨੇ ਰੇਟ ਕਿੰਨਾ ਰੱਖਿਆ ਹੋਇਆ, ਬਾਕੀ ਸਾਰੀ ਗੱਲਬਾਤ ਬਾਈ ਨਾਲ ਨਾ ਵੀਡੀਓ ਦੇ ਵਿੱਚ ਕਰਦੇ ਆ, ਤੇ ਬਣੇ ਰਹੋ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ। ਠੀਕ ਆ ਬਾਈ, ਵਧੀਆ।
ਤੇ ਬਾਈ ਜੀ ਹੋਰ ਸਿਹਤਾਂ ਦੱਸੋ, ਠੀਕ ਠਾਕ ਨੇ ਜੀ?
ਵਧੀਆ ਵਧੀਆ ਬਾਈ, ਵਧੀਆ।
ਤੇ ਅੱਜ ਹਨੇਰੀ ਨੂਰੀ ਪੂਰੀ ਆਈ ਜਾਂਦੀ ਆ, ਆਹ ਦੇਖ ਲਓ ਬਾਈ ਦਰਸ਼ਕੋ, ਪੂਰਾ ਠੰਡਾ ਮੌਸਮ ਹੋ ਗਿਆ ਹਨਾ।
ਠੰਡਾ ਠੰਡਾ ਹੋ ਗਿਆ ਮੌਸਮ, ਵਧੀਆ। ਹਾਂ,
ਤੇ ਰੇਟ ਵੀ ਬਾਈ ਨੇ ਬਿਲਕੁਲ ਠੰਡੇ ਰੱਖੇ ਹੋਏ ਆ, ਕਿਉਂ ਬਾਈ ਅਵਤਾਰ?
ਵਧੀਆ। ਹਾਂ ਹਾਂ, ਵਧੀਆ ਠੰਡੇ ਰੇਟ
ਤੇ ਬਾਈ ਅੱਜ ਡਿਸਕਾਊਂਟ ਵਗੈਰਾ ਦੱਸੋ ਜੀ, ਕਿੰਨਾ ਕੁ ਦੇਵੋਗੇ?
ਦੇ ਦਿਆਂਗੇ। ਟਰੈਕਟਰ ਦਾ ਰੇਟ ਆ ਬਾਈ 4,75,000।
475 ਜੀ,
ਹਾਂ, 4,55,000 ਰੇਟ ਦੇ ਦਿਆਂਗੇ।
4 ਮਤਲਬ ਕਿ 20,000 ਰੁਪਏ ਡਿਸਕਾਊਂਟ ਦੇ ਦੋਗੇ।
ਹਾਂ, 800 ਘੰਟਾ ਚੱਲਿਆ ਟਰੈਕਟਰ ਸਾਰਾ ਹੀ ਇਹ।
ਠੀਕ ਹੈ ਜੀ। ਜੀ ਬਾਈ।
ਟਾਇਰ ਟੂਰ ਨਾਲ ਦੇ ਨੇ, 85 ਪੈਸੇ ਟਾਇਰ ਨਾਲ ਦੇ ਹੈਗੇ ਆ।
ਜੀ ਜੀ ਬਾਈ।
ਹਾਂ,
ਤੇ ਬਾਈ ਮਾਡਲ ਕਿਹੜਾ ਸੀ?
ਇਹ 21 ਮਾਡਲ ਹੈ।
2021 ਜੀ।
ਹਾਂ,
ਲੈ ਵੀ ਪੈਡਦਾਨ ਵਗੈਰਾ, ਇੰਜਨ ਵਗੈਰਾ ਸਾਰਾ ਕੁਝ ਦੇਖ ਸਕਦੇ ਹੋ, ਬਿਲਕੁਲ ਵਧੀਆ ਹਾਲਤ ਦੇ ਵਿੱਚ, ਜੈਨੂਅਨ ਹਾਲਤ ਦੇ ਵਿੱਚ ਆ ਜਿਹੜਾ ਟਰੈਕਟਰ ਆ।
ਸਾਰਾ ਓਰੀਜਨਲ ਟਰੈਕਟਰ ਹੈ, ਵਧੀਆ
ਤੇ ਰਿਮ ਇਧਰੋਂ ਆਪਾਂ ਚੈੱਕ ਕਰਾ ਦਿੰਨੇ ਆ। ਤੇ ਬਾਈ ਟਾਇਰ ਕਿੰਨੇ ਪੈਸੇ ਪਏ ਹੋਏ ਆ ਜੀ?
ਹੈਗਾ 80 85 ਪੈਸੇ ਟਾਇਰ ਬਾਈ, 85 ਪੈਸੇ।
ਹਨਾ ਜੀ, 80 85 ਹੈਗੇ ਆ ਹਨਾ ਜੀ।
ਹਾਂ,
ਲੈ ਵੀ ਪਿੱਛੇ ਤੋਂ ਚੰਗੀ ਤਰ੍ਹਾਂ ਚੈੱਕ ਕਰ ਲਓ ਬਾਈ। ਅਸੈਸਰੀ ਵਗੈਰਾ, ਇਹ ਨਵਾਂ ਸਟਾਕ ਆਇਆ ਸੀ ਆਪਣੇ ਕੋਲ ਹਨਾ, ਨਵਾਂ ਸਟਾਕ ਆਇਆ ਹੋਇਆ ਬਾਈ ਇਹ, ਠੀਕ ਆ।
ਸਭ ਕੁਝ ਮਿਲੂਗਾ ਬਾਈ ਨਾਲ। ਹਾਂ,
ਪਹਿਲਾਂ ਵਾਲੀ ਵੀਡੀਓ ਦੇ ਵਿੱਚ ਤਿੰਨ ਚਾਰ ਜਿਹੜੇ ਟਰੈਕਟਰ ਸੀਗੇ ਆ, ਜਿਹੜੇ ਬਾਕੀ ਜਿਹੜੇ ਟਰੈਕਟਰ ਤੁਸੀਂ ਸਾਹਮਣੇ ਦੇਖ ਸਕਦੇ ਹੋ, ਜਿੰਨੇ ਵੀ ਆ ਲਾਈਨ ਦੇ ਵਿੱਚ ਤੇ ਉਰਲੀ ਲਾਈਨ ਦੇ ਵਿੱਚ ਲੱਗੇ ਹੋਏ ਆ, ਬਸ ਸਾਰੇ ਬਾਈ ਦੇ ਹੀ ਆ। ਤੇ ਜਿਹੜੇ ਨਵੇਂ ਨਵੇਂ ਸਟਾਕ ਜਿਵੇਂ ਜਿਵੇਂ ਆਈ ਜਾਂਦੇ, ਕਿਉਂਕਿ ਸੇਲ ਪਰਚੇਜ ਦਾ ਕੰਮ ਆ, ਤੇ ਜਿਵੇਂ ਜਿਵੇਂ ਆਈ ਜਾਂਦੇ ਉਵੇਂ ਉਵੇਂ ਤੁਹਾਨੂੰ ਵੀਡੀਓ ਬਣਾ ਕੇ ਆਪਾਂ ਦਿਖਾਈ ਜਾਂਦੇ ਰਹਿੰਦੇ ਆ। ਤੇ ਬਾਈ ਅੱਗੇ ਤੋਂ ਦਿਖਾ ਦਿੰਦੇ ਆ। ਹੋਰ ਬਾਈ ਟਰੈਕਟਰ ਬਾਰੇ ਦੱਸੋ ਜੀ। ਤੇ ਗੇਅਰ ਇੰਜਨ ਕਾਗਜ਼ਾਂ ਦੀ ਪੂਰੀ ਫੁੱਲ ਗਾਰੰਟੀ ਜੀ?
ਗੇਅਰ ਇੰਜਨ ਦਾ ਵਧੀਆ ਟਰੈਕਟਰ ਬਾਈ, ਵਧੀਆ, ਫੁੱਲ ਗਾਰੰਟੀ, ਐਨਓਸੀ ਮਿਲੂਗੀ, ਹਰਿਆਣਾ ਨੰਬਰ ਹੈ, ਐਨਓਸੀ ਕਢਾ ਕੇ ਦੇਵਾਂਗੇ।
ਠੀਕ ਠੀਕ ਹੈ ਜੀ।
ਹਾਂ,
ਤੇ ਬਾਈ ਡਾਊਨ ਪੇਮੈਂਟ ਕਿੰਨੀ ਕੁ ਨਾਲ ਲੈ ਕੇ ਆਉਣ?
ਜੇ ਲੋਨ ਕਰਾਉਣਾ ਤਾਂ ਘੱਟੋ ਘੱਟ ਵੀ ਲੱਖ ਰੁਪਿਆ।
ਲੱਖ ਰੁਪਈਆ ਜੀ। ਲੈ ਵੀ ਇਧਰੋਂ ਵੀ ਟਰੈਕਟਰ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ।
ਠੀਕ ਆ ਬਾਈ, ਇੰਜਨ ਵਗੈਰਾ ਸਾਰਾ ਵਧੀਆ ਜਮਾ ਆ। ਮੀਟਰ ਵੀ ਦਿਖਾ ਦੇ ਬਾਈਆਂ ਨੂੰ, ਚੱਲਿਆ ਟਰੈਕਟਰ 700 ਤੇ 88 ਘੰਟੇ ਕੋ ਚੱਲਿਆ ਮੀਟਰ ਟਰੈਕਟਰ।
ਲੈ ਚੰਗੀ ਤਰ੍ਹਾਂ ਦਿਖਾ ਦਿੰਨੇ ਆ ਬਾਈ,
ਹਾਂ,
700 ਤੇ 88 ਘੰਟੇ ਚੱਲਿਆ ਹੋਇਆ ਹਨਾ ਜੀ ਬਾਈ।
88 ਘੰਟੇ ਚੱਲਿਆ ਟਰੈਕਟਰ। ਹਾਂ,
ਛਤਰੀ ਵਗੈਰਾ ਸਾਰਾ ਕੁਝ
ਛਤਰੀ ਵਗੈਰਾ ਵਧੀਆ, ਜਿਸਦੀ ਵੈਪਨ ਦੀ ਵਧੀਆ ਛਤਰੀ ਲੱਗੀ ਹੈ।
ਜੀ ਜੀ। ਆ ਜਿੰਨੇ ਵੀ ਟਰੈਕਟਰ ਤੁਸੀਂ ਸਾਹਮਣੇ ਦੇਖ ਸਕਦੇ ਹੋ ਸਾਰੇ ਬਾਈ ਦੇ ਹੀ ਆ। ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ। ਜਿਹੜਾ ਵੀ ਟਰੈਕਟਰ ਤੁਸੀਂ ਲੈਣਾ ਹੋਇਆ ਬਾਈ ਨਾਲ ਜਿਹੜਾ ਫੋਨ ਦੇ ਉੱਪਰ ਕੰਟੈਕਟ ਕਰ ਸਕਦੇ ਹੋ। ਤੇ ਹੁਣ ਆਪਾਂ ਨਾ ਨੈਕਸਟ ਟਰੈਕਟਰ ਦਿਖਾਉਣ ਲੱਗੇ ਆ ਬਾਈ ਤੁਹਾਨੂੰ।
16 ਵਾਲੇ ਟਾਇਰ ਆ ਇਹਦੇ।
ਹਾਂਜੀ ਬਾਈ, ਆਹ ਟਰੈਕਟਰ ਬਾਰੇ ਦੱਸੋ ਜੀ, ਕਿਹੜਾ ਮਾਡਲ ਆ ਜੀ?
ਇਹ 14 ਮਾਡਲ ਆ ਬਾਈ, 16 ਵਾਲੇ ਟਾਇਰ ਆ ਇਹਦੇ।
ਜੀ ਠੀਕ ਹੈ ਜੀ।
ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ, ਤੇਲ ਬ੍ਰੇਕਾਂ।
ਜੀ।
ਤੇ ਬਾਈ ਰੇਟ ਕਿੰਨਾ ਰੱਖਿਆ ਜੀ?
ਰੇਟ ਆ 3,95,000 ਆ ਬਾਈ।
395 ਜੀ। ਤੇ ਮਾਨਤਾਨ ਫੌਜੀ ਸਾਹਿਬ ਖਿੱਚ ਕੇ ਕਰੋ ਜੀ।
ਹਾਂ, ਫੁੱਲ ਕਰ ਦਿਆਂਗੇ ਖਿੱਚ ਕੇ, 65,000 ਦਾ ਟਰੈਕਟਰ ਦੇ ਦਿਆਂਗੇ ਯਾਰ।
ਠੀਕ ਹੈ ਜੀ। ਲੈ ਵੀ ਮੀਟਰ ਮੂਟਰ ਚੰਗੀ ਤਰ੍ਹਾਂ ਤੁਹਾਨੂੰ ਦਿਖਾ ਦਿੰਨੇ ਆ, ਇੰਜਨ ਵਗੈਰਾ ਚੰਗੀ ਤਰ੍ਹਾਂ ਚੈੱਕ ਕਰ ਲਓ, ਪੈਡਦਾਨ ਚੈੱਕ ਕਰ ਲਓ, ਟਾਇਰ ਚੈੱਕ ਕਰ
ਛਤਰੀ ਵੀ ਮਿਲ ਜੂਗੀ ਨਾਲ, ਛਤਰੀ ਇਹਦੇ ਵੀ ਨਾਲ ਇਹੀ ਛਤਰੀ ਆ ਜਿਸਤੀ ਵੈਪਾਂ ਦੀ, ਵਧੀਆ ਵਧੀਆ ਕੱਪੜਾ ਕੁਪੜਾ ਵਧੀਆ ਲੱਗਿਆ ਛਤਰੀ ਨਾਲ।
ਜੀ। ਜੀ, ਛਤਰੀ ਛੁਤਰੀ ਨਾਲ ਲਾ ਕੇ ਦੇਵੋਗੇ ਜੀ?
ਹਾਂ, ਮਿਲ ਜੂ ਛਤਰੀ ਨਾਲ, ਸਾਰਾ ਕੁਝ ਮਿਲੂਗਾ ਜੀ, ਡੰਡਾ ਪੱਟੀ ਨਾ, ਬੰਪਰ ਹੋਇਆ ਮਾੜਾ ਮੋਟਾ।
ਅਸੈਸਰੀ ਵਗੈਰਾ ਜੀ? ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ? ਆਹ ਕੱਲਾ ਬੰਪਰ ਹੋਇਆ ਜੀ।
ਹਾਂ,
ਠੀਕ ਹੈ ਜੀ। ਲਓ ਜੀ, ਹੁਣ ਇੱਧਰਲਾ ਦਿਖਾ ਦਿੰਨੇ ਆ।
ਬਾਕੀ ਰਹਿਣ ਵਾਲਾ ਸਾਰਾ ਟਰੈਕਟਰ
ਜੀ ਜੀ, ਰੈਮ ਰੂਮ ਚੰਗੀ ਤਰ੍ਹਾਂ ਚੈੱਕ ਕਰ ਲਓ ਬਾਈ, ਰਿਮ ਮਰਗਾੜ ਤੇ ਇੰਜਨ ਦੀ ਚਮਕ ਬਿਲਕੁਲ ਜੈਨੂਅਨ ਪਈ ਹੋਈ ਆ। ਓਹੋ, ਨੇਰੀ ਨੇ ਬਾਈ ਵੱਟ ਕੱਢ ਛੱਡੇ ਆ, ਮੌਸਮ ਬਿਲਕੁਲ ਠੰਡਾ ਹੋ ਗਿਆ। ਤੇ ਬਾਈ ਪਿੱਛੇ ਤੋਂ ਚੈੱਕ ਕਰ ਲਓ, ਘਰੇਲੂ ਚੀਜ਼ਾਂ ਤੇ ਚੱਲਿਆ ਲੱਗਦਾ ਟਰੈਕਟਰ, ਹਨਾ ਬਾਈ?
ਬਾਹੀ ਤੇ ਚੱਲਿਆ ਬਾਈ ਟਰੈਕਟਰ, ਬਾਹੀ ਤੇ।
ਹਾਂ, ਤੇ ਬਾਈ ਸੱਚ ਕਿਹੜੇ ਨਾਂ ਜੀ ਇਹ?
ਇਹ ਪਹਿਲੇ ਨਾ ਹੀ ਹੈ।
ਪਹਿਲੇ ਨਾਂ ਜੀ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਨਾ ਮਾਈਂਡ ਦੇ ਵਿੱਚੋਂ ਸਕਿੱਪ ਹੋ ਜਾਂਦੀਆਂ।
ਹਾਂ ਹਾਂ, ਪਹਿਲੇ ਨਾ ਹੀ ਇਹ ਹੈ, ਪਹਿਲੇ ਨਾ ਹੀ ਉਹ ਆ ਟਰੈਕਟਰ।
ਜੀ ਜੀ ਬਾਈ ਜੀ, ਠੀਕ ਹੈ ਜੀ। ਲਓ ਬਾਈ, ਹੁਣ ਆਪਾਂ ਚੱਲਦੇ ਹਾਂ ਨੈਕਸਟ ਜੌਂਡੀਅਰ ਦਿਖਾਉਣੇ ਆ ਬਾਈ ਹੁਣ ਆਪਾਂ।
ਜੌਂਡੀਅਰ ਦਿਖਾ ਦਿੰਦੇ ਆ ਬਾਈ
ਲਓ ਜੀ, ਜੌਂਡੀਅਰ ਤੇ ਚੱਲਦੇ ਆ ਹੁਣ ਆਪਾਂ। ਤੇ ਜੌਂਡੀਅਰ ਬਾਈ ਦੇ ਕੋਲ ਖੜੇ ਹੋਏ ਆ ਦੋ।
ਇੱਕ, ਆ ਘੱਟ ਰੇਟ ਵਾਲਾ ਦਿਖਾ ਦੇਣਾ ਕਿਸੇ ਨੇ ਲੈਣਾ ਹੁੰਦਾ।
ਠੀਕ ਹੈ ਜੀ। ਲਓ ਵੀ ਜੌਂਡੀਅਰ ਤੋਂ ਪਹਿਲਾਂ ਇੱਧਰ ਆ ਜਾਂਦੇ ਆ।
ਦੋ ਆ 2002 ਦੋ ਮਾਡਲ ਹੈ
ਲਓ ਜੀ। ਜੀ
ਤੇ ਟਾਇਰ ਟੂਰ ਦੇ ਵੀ 60 ਪੈਸੇ ਟਾਇਰ ਹੈਗੇ ਨੇ, ਮੂਹਰਲੇ ਤਾਂ 90 ਪੈਸੇ ਹੀ ਪਏ ਆ।
ਜੀ, ਠੀਕ ਹੈ ਜੀ। ਤੇ ਬਾਈ ਕਿੰਨਾ ਰੇਟ ਜੀ?
ਰੇਟ ਦਾ 1,55,000 ਹੈ ਤੇ 1,40,000 ਦਾ ਰੇਟ ਦੇ ਦਿਆਂਗੇ।
ਠੀਕ ਹੈ ਜੀ, 140 ਦਾ।
ਹਾਂ, ਸਾਰਾ ਟਰੈਕਟਰ ਓਰੀਜਨਲ ਹੈ ਇਹ, ਇਕੱਲੇ ਮਗਰਾੜ ਇਹਦੇ ਟੱਚਿੰਗ ਹੋਏ ਨਾ।
ਲੈ ਵੀ ਦਰਸ਼ਕੋ ਚੰਗੀ ਤਰ੍ਹਾਂ ਦੇਖ ਲਓ ਮਰਗਾੜਾਂ ਦੇ ਉੱਪਰ, ਹਨਾ?
ਹਾਂ, ਮਗਰਾੜਾਂ ਦਾ ਰੰਗ ਹੋਇਆ, ਬਾਕੀ ਸਾਰਾ ਥੱਲੇ ਬਾਡੀ ਦਾ ਸ਼ੋਅ ਦਾ ਸਾਰਾ ਓਰੀਜਨਲ ਹੈ।
ਠੀਕ ਹੈ ਜੀ।
ਆ ਚੱਕੇ ਚੁੱਕੇ ਦਿਖਾ ਦੇ, ਚੱਕੇ ਚੁੱਕੇ ਵਧੀਆ ਨਾਲ ਦੇ ਓਰੀਜਨਲ ਚੱਕੇ ਆ।
ਜੀ ਜੀ ਜੀ। ਲਓ ਜੀ,
ਹਾਂ,
ਲੈ ਵੀ ਦਰਸ਼ਕੋ ਹੁਣ ਚੱਲਦੇ ਆਪਾਂ ਜੌਂਡੀਅਰ।
ਜੌਂਡੀਅਰ ਦਿਖਾ ਦੇ
ਲਓ ਜੀ, ਦੋ ਜੌਂਡੀਅਰ ਖੜੇ ਹੋਏ ਆ ਤੇ ਨੇਰੀ ਨੇ ਵੀ ਬਾਈ ਧੂੜ ਛਾ ਛੱਡੀ ਆ ਪੂਰੀ ਦੀ ਪੂਰੀ। ਲਓ ਬਾਈ, ਕਿਹੜਾ ਮਾਡਲ ਹੈ ਜੀ?
5038 5038 D 2010 model ਹੈ, ਹਰਿਆਣਾ ਨੰਬਰ ਹੈ, ਟੌਪ ਮਾਡਲ ਹੈ, ਸਭ ਕੁਝ, ਡਬਲ ਕਲੱਚ ਹੈ, ਡਬਲ ਡਿਸਟ੍ਰੀਬਿਊਟਰ ਤਾਂ ਹੁੰਦਾ ਹੀ ਹੈ ਇਹ,
ਠੀਕ ਹੈ ਜੀ। ਜੀ
ਪਾਵਰ ਸਟੀਅਰਿੰਗ,
ਜੀ
ਡੈਕ ਡੁੱਕ ਲੱਗਿਆ ਵਧੀਆ ਨਾਲ, ਟਾਇਰ ਨਵਿਆਂ ਵਰਗੇ ਆ ਬਾਈ ਚਾਰੇ, MRF ਦੇ ਚਾਰੇ ਟਾਇਰ ਨਵੇਂ ਹੀ ਆ।
ਜੀ। ਟਾਇਰ ਟੂਰ ਵਧੀਆ ਹਾਲਤ ਚ ਆ, ਹਨਾ ਜੀ? ਜਮਾ ਨਵੇਂ ਆ, ਹਨਾ ਜੀ? ਟਾਇਰਾਂ ਦਾ ਚੌਂਕੜਾ ਵਗੈਰਾ ਬਾਈ ਚੰਗੀ ਤਰ੍ਹਾਂ ਦੇਖ ਲਓ, ਰਿਮ ਰੂਮ ਚੰਗੀ ਤਰ੍ਹਾਂ ਦੇਖ ਸਕਦੇ ਹੋ, ਮਰਗਾੜ ਵਗੈਰਾ ਚੰਗੀ ਤਰ੍ਹਾਂ ਦੇਖ ਲਓ, ਬਿਲਕੁਲ ਵਧੀਆ ਹਾਲਤ ਦੇ ਵਿੱਚ ਪਿਆ ਹੋਇਆ। ਬਾਈ ਕਿੰਨਾ ਰੇਟ ਜੀ?
ਇਹਦਾ ਰੇਟ 3 ਲੱਖ ਆ ਬਾਈ।
3 ਲੱਖ ਜੀ। ਤੇ ਮਾਨਤਾਨ ਕਿੰਨਾ ਕਰੋਗੇ ਜੀ?
ਹਾਂ, ਕਰ ਦਿਆਂਗੇ ਮਾਨਤਾਨ ਦਾ,
ਮਾਨਤਾਨ ਕਿੰਨਾ ਕਰ ਦਿਓਗੇ ਜੀ?
80,000 ਦਾ ਦੇ ਦਿਆਂਗੇ, 2 ਲੱਖ।
20,000 ਰੁਪਇਆ ਮਾਨਤਾਨ ਜੀ।
ਹਾਂ,
ਠੀਕ ਹੈ ਜੀ। ਲੈ ਵੀ ਦਰਸ਼ਕੋ, ਹੁਣ ਆਪਾਂ ਜੌਂਡੀਅਰ ਦੂਸਰਾ ਦਿਖਾਉਣ ਲੱਗੇ ਆ। ਬਾਈ ਕਿਹੜਾ ਮਾਡਲ ਹੈ ਜੀ ਇਹ?
ਇਹ 8 ਮਾਡਲ, ਪੰਜਾਬ ਨੰਬਰ 5204,
ਠੀਕ ਹੈ ਜੀ।
ਜੀ। ਬਾਈ, ਟਾਇਰ ਕਿੰਨੇ ਪੈਸੇ ਪਏ ਆ ਜੀ?
ਟਾਇਰ 45 ਕੁ ਪੈਸੇ ਆ ਬਾਈ।
45 ਪੈਸੇ ਆ ਹਨਾ ਜੀ?
ਮੂਰਲੇ 90 ਪੈਸੇ ਆ, ਵੱਡੇ ਟਾਇਰ ਆ ਮੂਰਲੇ BKT ਦੇ 750 16 ਵਾਲੇ।
ਲਓ ਜੀ।
ਸੋਹਣਾ ਟਰੈਕਟਰ ਆ ਸਾਰਾ।
ਹਾਂ, ਵਧੀਆ ਜੈਨੂਅਨ ਹਾਲਤ ਆ ਜੀ।
ਹਾਂ।
ਤੇ ਬਾਈ, ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਜੀ?
ਮਾੜੀ ਮੋਟੀ ਮਗਰਾੜਾਂ ਦੀ ਹੋਈ ਆ ਟੱਚਿੰਗ ਬਈ, ਬਾਕੀ ਸਾਰਾ ਓਰੀਜਨਲ ਹੈ।
ਮਰਗਾੜਾਂ। ਠੀਕ ਹੈ ਜੀ।
ਹਾਂ।
ਓਕੇ ਬਾਈ ਜੀ। ਤੇ ਬਾਈ ਜੀ, ਕਿੰਨਾ ਰੇਟ ਜੀ, ਡਿਸਕਾਊਂਟ ਕਿੰਨਾ ਜੀ?
ਰੇਟ 3,35,000।
335 ਜੀ?
ਹਾਂ।
ਤੇ ਮਾਨਤਾਨ ਫਿਰ ਖਿੱਚ ਕੇ ਜੇ ਕਰ ਦਿਓ।
ਮਾਨਤਾਨ ਕਰ ਦਾਂਗੇ, 3 ਲੱਖ ਦਾ ਦੇ ਦਾਂਗੇ ਯਾਰ।
ਤਿੰਨ ਦਾ ਜੀ?
ਹਾਂ।
35,000 ਰੁਪਇਆ ਮਾਨਤਾਨ।
ਹਾਂ।
ਠੀਕ ਹੈ ਜੀ। ਅਵਤਾਰ ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜੀ।
96640 99001।
ਜੀ। ਠੀਕ ਹੈ ਜੀ।